The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਕਦੋਂ ਪੰਜਾਬ ਦੇ ਵਿੱਚ ਆਵੇਗਾ ਸਿੰਘਾਂ ਦਾ ਰਾਜ ਤੇ ਕਦੋਂ ਇਹ ਦੁਨਿਆਵੀ ਸਰਕਾਰਾਂ ਜਿਹੜੀਆਂ ਨੇ ਆਪਣੀਆਂ ਗਲਤੀ ਮੰਨ ਸਾਈਡ ਹੋਣਗੀਆਂ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਆਪਾਂ ਵੇਖਦੇ ਹਾਂ ਕਿ ਦੁਨਿਆਵੀ ਸਰਕਾਰਾਂ ਨੇ ਜਿੰਨਾ ਨੁਕਸਾਨ ਕੀਤਾ ਇਸ ਸੰਸਾਰ ਦਾ, ਇਹ ਦੁਨੀਆ ਦਾ, ਹੋਰ ਕਿਸੇ ਨੇ ਨਹੀਂ ਕੀਤਾ। ਜਿਹੜੇ ਕਹਿੰਦੇ ਆ ਵੀ ਸਰਕਾਰਾਂ ਦੀ ਦੇਖੋ ਕਿੱਡੀ ਵੱਡੀ ਦੇਣ ਹੈ, ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਯਾਦ ਕਰਵਾ ਦਾਂ। ਸਾਧ ਸੰਗਤ, ਸਾਡਾ ਘਾਣ ਉੱਨੀ ਸੌ ਸੰਤਾਲੀ ਤੋਂ ਸ਼ੁਰੂ ਹੋ ਗਿਆ ਸੀ, ਜਦ ਤੋਂ ਕਹਿੰਦੇ ਆ ਵੀ ਦੇਸ਼ ਆਜ਼ਾਦ ਹੋਇਆ। ਸਾਧ ਸੰਗਤ, ਸਾਡੇ ਵਿੱਚੋਂ ਦੇਸ਼ ਆਜ਼ਾਦ ਹੋਇਆ। ਦੇਸ਼ ਕਾਹਦਾ ਆਜ਼ਾਦ ਹੋਇਆ? ਇੱਕ ਨੇ ਆਜ਼ਾਦ ਕੀਤਾ, ਦੂਜੇ ਨੇ ਸਾਨੂੰ ਆਪਣਾ ਗੁਲਾਮ ਬਣਾ ਲਿਆ। ਸਾਨੂੰ ਤੇ ਕੋਈ ਫਾਇਦਾ ਨਹੀਂ ਹੋਇਆ ਆਜ਼ਾਦੀ ਦਾ, ਸਾਨੂੰ ਤੇ ਆਜ਼ਾਦੀ ਬਲਕਿ ਮਹਿੰਗੀ ਪੈ ਗਈ। ਪਿਆਰਿਓ, ਉੱਨੀ ਸੌ ਸੰਤਾਲੀ ਦੇ ਵਿੱਚੋਂ ਸਾਡੇ ਚੋਂ ਕੱਢਿਆ ਗਿਆ ਪਾਕਿਸਤਾਨ। ਉਸ ਤੋਂ ਬਾਅਦ ਉੱਨੀ ਸੌ ਸਤਵੰਜਾ ਅਠਵੰਜਾ ਦੇ ਵਿੱਚ ਹਿਮਾਚਲ ਵੱਖ ਕਰ ਦਿੱਤਾ ਗਿਆ। ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਸਾਡੇ ਚੋਂ ਕੱਢ ਦਿੱਤਾ ਗਿਆ। ਸਾਡਾ ਤੇ ਨੁਕਸਾਨ ਹੀ ਹੋਇਆ, ਫਾਇਦਾ ਤੇ ਕੋਈ ਨਹੀਂ ਹੋਇਆ। ਘਾਣ ਸਾਡਾ ਹੋਇਆ, ਬਰਾਦਰੀਆਂ ਦੇ ਨਾਂ ਤੇ ਸਾਨੂੰ ਇੱਕ ਦੂਜੇ ਦੇ ਸ਼ਰੀਕ ਬਣਾ ਕੇ ਖੜ੍ਹੇ ਕਰ ਦਿੱਤਾ ਜੀ। ਦੂਜੀ ਗੱਲ, ਸਾਧ ਸੰਗਤ, ਸਰਕਾਰਾਂ ਨੇ ਸਾਨੂੰ ਕੁਝ ਨਹੀਂ ਦਿੱਤਾ, ਜੋ ਮਿਲਿਆ ਉਹ ਸਾਨੂੰ ਰੱਬ ਆਸਰੇ ਮਿਲਿਆ ਹੈ। ਤੇ ਜੇ ਅੱਜ ਗੱਲ ਕਰੀਏ ਵੀ ਸਰਕਾਰਾਂ ਤੇ ਆਪਣੀ ਕੁਰਸੀ ਬਚਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ, ਬਸ ਕੁਰਸੀ ਦਾ ਲਾਲਚ ਹੈ, ਇਸ ਕਰਕੇ ਸਾਨੂੰ ਧਰਮਾਂ ਦੇ ਨਾਂ ਤੇ ਜਿਹੜਾ ਹੈ ਉਹ ਠੱਗਿਆ ਜਾਂਦਾ ਹੈ, ਧਰਮਾਂ ਦੇ ਨਾਂ ਤੇ ਸਾਨੂੰ ਲੁੱਟਿਆ ਜਾਂਦਾ ਹੈ, ਧਰਮਾਂ ਦੇ ਨਾਂ ਤੇ ਸਾਨੂੰ ਬੰਧਕ ਬਣਾਇਆ ਜਾਂਦਾ ਹੈ, ਧਰਮਾਂ ਦਾ ਲਾਲਚ ਦੇ ਕੇ ਸਾਨੂੰ ਜਿਹੜਾ ਹੈ ਉਹ ਲੁੱਟ ਲਿਆ ਜਾਂਦਾ ਹੈ, ਧਰਮਾਂ ਦਾ ਲਾਲਚ ਦੇ ਦੇ ਕੇ ਸਾਨੂੰ ਜਿਹੜਾ ਹੈ ਉਹ ਆਪਣਾ ਗੁਲਾਮ ਬਣਾਇਆ ਗਿਆ। ਸੇ ਸਾਧ ਸੰਗਤ, ਅਸੀਂ ਪਾਰਟੀਆਂ ਬਾਜ਼ੀਆਂ ਦੇ ਝੰਡੇ ਚੱਕ ਕੇ ਹਲੇ ਵੀ ਫਿਰਦੇ ਹਾਂ, ਇੱਕ ਦੂਜੇ ਨਾਲ ਲੜਦੇ ਝਗੜਦੇ, ਧਰਮਾਂ ਦੇ ਨਾਂ ਤੇ ਸਾਡੇ ਨੁਕਸਾਨ ਕਰਾਤੇ। ਉੱਨੀ ਸੌ ਚੁਰਾਸੀ ਦੇ ਵਿੱਚ ਨਸਲਕੁਸ਼ੀ ਕੀਤੀ ਗਈ ਸਿੱਖਾਂ ਦੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਸੰਤਾਲੀ ਦੇ ਵਿੱਚ ਵੀ ਇਹੀ ਕੁਝ ਜਿਹੜਾ ਇੱਕ ਕੀਤਾ ਗਿਆ ਸੀ, ਪਰ ਉਦੋਂ ਚਲੋ ਕੁਝ ਹੋਰ ਵੇਲਾ, ਚੁਰਾਸੀ ਵੇਲੇ ਵੀ ਕੁਝ ਹੋਰ ਵੇਲਾ, ਉਦੋਂ ਇਕੱਲੇ ਸਿੱਖਾਂ ਦੇ ਨਾਲ ਇਕੱਲਾ ਵੈਰ ਕੱਢਿਆ ਗਿਆ, ਉਹਦੇ ਕਾਤਲਾਂ ਨੂੰ ਹਜੇ ਤੱਕ ਸਜ਼ਾ ਨਹੀਂ ਮਿਲੀ। ਚਲੋ ਮੈਂ ਬੇਨਤੀ ਕਰਦਾ ਵੀ ਖਾਲਸਾ ਰਾਜ, ਜਦੋਂ ਖਾਲਸੇ ਨੇ ਰਾਜ ਕੀਤਾ ਸੀ ਉਦੋਂ ਇਹੋ ਜਿਹੀਆਂ ਕੋਈ ਜਿਹੜੀਆਂ ਸਥਿਤੀਆਂ ਨਹੀਂ ਆਈਆਂ ਸੀ, ਇਹੋ ਜਿਹੀਆਂ ਕੁਝ ਸਥਿਤੀਆਂ ਦਾ ਜਿਹੜਾ ਸਾਨੂੰ ਸਾਹਮਣਾ ਜਿਹੜਾ ਸੀ ਉਹ ਨਹੀਂ ਕਰਨਾ ਪਿਆ। ਔਨ the support ਸਾਰੇ ਫੈਸਲੇ ਹੋਏ। ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀ ਉਦੋਂ ਜੇਲ੍ਹਾਂ ਦੇ ਵਿੱਚ ਵੀ ਘਾਹ ਉੱਗ ਗਿਆ ਸੀ, ਕਿਉਂਕਿ ਜੇਲ੍ਹ ਦੇ ਵਿੱਚ ਬੰਦ ਕਰਨ ਦੀ ਕਿਸੇ ਨੂੰ ਨੌਬਤ ਹੀ ਨਹੀਂ ਆਈ ਸੀ।
ਇਮਾਨਦਾਰ ਰਾਜਾ ਸੀ ਤੇ ਇਮਾਨਦਾਰ ਪਰਜਾ ਬਣਾ ਲਈ ਸੀ ਉਸ ਰਾਜੇ ਨੇ ਆਪਣੇ ਮੁਤਾਬਕ। ਇੱਕ ਵਾਰੀ ਪਰਖਣ ਦੇ ਲਈ ਇੱਕ ਅਵਾਰਾ ਕੁੱਤੇ ਦੇ ਗਲ ਦੇ ਵਿੱਚ ਸਿਉਨੇ ਦਾ ਪਟਾ ਪਾ ਕੇ ਉਹਨੇ ਪੂਰੇ ਲਾਹੌਰ ਦੀਆਂ ਗਲੀਆਂ 'ਚ ਗੇੜੇ ਦਵਾਤੇ। ਤਿੰਨ ਦਿਨ ਬਾਅਦ ਜਦੋਂ ਉਸ ਕੁੱਤੇ ਨੂੰ ਪਕੜ ਕੇ ਵਾਪਸ ਲਿਆਂਦਾ ਗਿਆ, ਉਹ ਸਿਉਨੇ ਦਾ ਪਟਾ ਜਿਉਂ ਤੇ ਤਿਉਂ ਸੀ ਜਿਵੇਂ ਪਾਇਆ ਗਿਆ ਸੀ। ਤੇ ਸਾਧ ਸੰਗਤ, ਇੱਕ ਉਹ ਹਾਰ ਉਸੇ ਤਰ੍ਹਾਂ ਸੀ। ਤੇ ਪਿਆਰਿਓ, ਉਸ ਰਾਜੇ ਨੂੰ ਯਕੀਨ ਹੋ ਗਿਆ ਸੀ ਕਿ ਰਾਜਾ ਜਿਹੜੀ ਪਰਜਾ ਜਿਹੜੀ ਹੈ ਉਹ ਬਿਲਕੁਲ ਰਾਜ ਤੋਂ ਸੰਤੁਸ਼ਟ ਹੈ, ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਹੈਗੀ। ਉਦੋਂ ਕਿਸੇ ਦਾ ਕੋਈ ਜੀ ਭੁੱਖਾ ਨਹੀਂ ਮਰਿਆ, ਕੋਈ ਭੁੱਖ ਨਾਲ ਨਹੀਂ ਸੀ ਮਰਿਆ। ਸਾਧ ਸੰਗਤ, ਐਸਾ ਰਾਜਾ ਸੀ, ਖਾਲਸਾ ਰਾਜ ਅਜਿਹਾ ਸੀ। ਤੇ ਪਿਆਰਿਓ, ਮੈਂ ਇੱਕ ਬੇਨਤੀ ਕਰਾਂ ਵੀ ਖਾਲਸਾ ਰਾਜ ਦੀਆਂ ਅੱਜ ਗੱਲਾਂ ਤੇ ਹੋ ਰਹੀਆਂ ਨੇ, ਪਰ ਪਿਆਰਿਓ, ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਤੇ ਪਰਪੱਕ ਨਹੀਂ ਚੱਲਦੇ, ਓਨਾ ਚਿਰ ਖਾਲਸਾ ਰਾਜ ਨਹੀਂ ਆ ਸਕਦਾ, ਸਿੰਘਾਂ ਦਾ ਰਾਜ ਓਨਾ ਚਿਰ ਨਹੀਂ ਆ ਸਕਦਾ। ਓਨਾ ਚਿਰ ਸਾਡੇ ਤੇ ਆ ਮੋਦੀ ਵਰਗੇ ਤੇ ਹੋਰ ਜਿਹੜੇ ਵੀ ਅੱਗੇ ਆਉਣਗੇ, ਇਹੋ ਹੀ ਰਾਜ ਕਰਨਗੇ। ਜਦੋਂ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਪਹਿਰਾ ਦੇਣ ਦੀ ਗੱਲ ਜਿਹੜੀ ਹੈ, ਉਹ ਪਾਵਨ ਬਾਣੀ ਤੇ ਪਹਿਰਾ ਦੇਣ ਦੀ ਗੱਲ ਜਦੋਂ ਹੁੰਦੀ ਹੈ ਤੇ ਅਸੀਂ ਲੋਕ ਪਿੱਛੇ ਹਟ ਜਾਂਦੇ ਹਾਂ। ਤੇ ਪਿਆਰਿਓ, ਸਾਨੂੰ ਫਿਰ ਕੁਛ ਵੀ ਜਿਹੜਾ ਹੈ ਉਹ ਨਹੀਂ ਪ੍ਰਾਪਤ ਹੁੰਦਾ, ਕੋਈ ਵੀ ਚੀਜ਼ ਜਿਹੜੀ ਹੈ ਉਹ ਸਾਨੂੰ ਨਹੀਂ ਮਿਲਦੀ। ਸਾਧ ਸੰਗਤ, ਇਹ ਗੱਲ ਜ਼ਰੂਰ ਸਮਝਣੀ ਪਵੇਗੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਿੱਖਿਆ ਤੇ ਚੱਲਣਾ ਪਏਗਾ ਜੇਕਰ ਆਤਮ ਰਾਜ ਦਾ ਸੁਪਨਾ ਪਰਪੱਕ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।